ਨਾ ਕੌਲਾ ਵੈਲਡਿੰਗ ਕਰਾਉਣਾ ਯਾਰ।
ਤੂੰ ਮੰਗਣੀ ਆ ਨਾ ਤੇ।
ਉਹ ਭਰਾਵਾ, ਲੀਕ ਹੋ ਜਾਂਦਾ ਐ ਕਹਿਣਾ।
ਲੀਕ ਹੋਣ ਨੂੰ ਸਿੱਧੂ ਦਾ ਗਾਣਾ।
ਯਾਰ ਆਪਾਂ ਨਾ ਗੇਟ ਬਣਵਾਉਣਾ।
ਕਿੱਥੇ ਲਾਉਣਾ ਤੈਂ ਗੇਟ?
ਘਰ ਦੀ ਛੱਤ ਤੇ ਲਾਉਣਾ।
ਅੱਛਾ, ਕੈ ਫੁੱਟ ਚਾਹੀਦੀ ਆ ਪੌੜੀ ਤੈਨੂੰ?
ਪੌੜੀ ਆਪਾਂ ਨੂੰ ਤੂੰ ਲਾ ਲਾ ਹਿਸਾਬ 60 ਫੁੱਟ ਚਾਹੀਦੀ ਆ।
ਉਹ ਗੁਰੂਆ, ਤੂੰ ਰੱਬ ਨੂੰ ਮਿਲਣ ਜਾਣਾ ਵਾ?
ਉਹ ਬਾਈ, ਵੈਲਡਿੰਗ ਦੀ ਦੁਕਾਨ ਆ ਇਹ?
ਨਹੀਂ ਨਹੀਂ, ਪਿਕਚਰਾਂ ਦੀ ਆ।
ਯਾਰ ਕੀ ਹੋ ਗਿਆ ਬਾਈ? ਇੱਧਰ ਮੇਰੀ ਗੱਲ ਸੁਣ ਬਾਈ।
ਹਾਂ।
ਆਪਾਂ ਨਾ ਕੌਲਾ ਵੈਲਡਿੰਗ ਕਰਾਉਣਾ ਯਾਰ।
ਤੂੰ ਮੰਗਣੀ ਆ ਨਾ ਤੇ।
ਉਹ ਘਰ ਦਾ ਕੌਲਾ ਇਹ, ਜਦੋਂ ਦੁੱਧ ਪਾਉਂਦੇ ਆ ਨਾ, ਉਹ ਨਿਕਲ ਜਾਂਦਾ ਯਾਰ।
ਕਿਹਦੇ ਨਾਲ, ਗਵਾਂਢੀਆਂ ਨਾਲ?
ਉਹ ਭਰਾਵਾ, ਲੀਕ ਹੋ ਜਾਂਦਾ ਐ ਕਹਿਣਾ।
ਲੀਕ ਹੋਣ ਨੂੰ ਸਿੱਧੂ ਦਾ ਗਾਣਾ।
ਯਾਰ ਹੱਦ ਹੋ ਗਈ ਤੇਰੇ ਵਾਲੀ, ਇਹਨੂੰ ਲਾ ਦੇ ਮਾੜਾ ਜਿਹਾ ਟਾਂਕਾ।
ਟਾਂਕਾ ਕਿਹੜਾ ਲਾਉਣਾ?
ਸੋਨੇ ਦਾ ਲਾ ਦੇ। ਉਹ ਯਾਰ, ਪਿੱਤਲ ਦਾ ਹੀ ਲਾਏਗਾ ਟਾਂਕਾ? ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਉਹ ਠੀਕ ਆ ਭਾਈ, ਠੀਕ ਆ, ਬਹਿ ਜਾ, ਵੇਟਿੰਗ ਕਰ, ਵੇਟ ਕਰ।
ਚੱਲ ਆ ਇਹਨੂੰ ਵੇਟਿੰਗ ਨੂੰ ਬੜਾ ਇੱਥੇ ਤੂੰ ਏਜੰਟ ਆ ਯਾਰ ਵੀ ਬਹਿ ਜਾ ਬਾਹਰ।
ਓਏ ਕੰਮ ਚੱਲਦਾ ਪਿਆ, ਐਡਵਾਂਸ ਕੰਮ ਫੜਿਆ ਹੋਇਆ ਵਾ। ਤੂੰ ਤਾਂ ਐ ਕਹਿੰਦਾ ਆਇਆ ਤੇਰਾ ਵੀਆਈਪੀ ਤੇਰਾ ਕਰਤਾ ਕੰਮ ਇੱਥੇ।
ਐਡਵਾਂਸ ਫੜਿਆ ਕੰਮ। ਜਲਦੀ ਕਰ ਮਾੜਾ, ਮੇਰੇ ਕੋਲ ਟਾਈਮ ਹੈ ਨਹੀਂ।
ਓ ਯਾਰ, ਟਾਂਕਾ ਨਹੀਂ ਲੱਗਦਾ ਤੂੰ ਨਹੀਂ ਖੜਾ।
ਉਹ ਅੱਛਾ ਮਿਸਤਰੀ, ਮੇਰੀ ਗੱਲ ਸੁਣ, ਗੇਟ ਵੀ ਰੱਖੇ ਆਪਾਂ?
ਹਾਂ, ਰੱਖੇ ਨੇ ਭਾਈ।
ਉਹ ਯਾਰ ਆਪਾਂ ਨਾ ਗੇਟ ਬਣਵਾਉਣਾ।
ਕਿੱਥੇ ਲਾਉਣਾ ਤੈਂ ਗੇਟ?
ਘਰ ਦੀ ਛੱਤ ਤੇ ਲਾਉਣਾ। ਘਰ ਦੇ ਬਾਹਰ ਹੀ ਲਾਏਗਾ ਗੇਟ, ਕਿੱਥੇ ਲੱਗਦਾ ਗੇਟ? ਆਹ ਗੇਟ ਕਿਹੜਾ?
ਚਲ ਆ ਦੱਸ ਤੂੰ, ਲੰਬਾਈ ਕਿੰਨੀ ਚਾਹੀਦੀ ਹੈ ਤੈਨੂੰ?
ਲੰਬਾਈ ਮਿਸਤਰੀ 15 ਕੁ ਫੁੱਟ ਰੱਖਦੀ ਆਪਾਂ।
ਯਾਰ ਤੂੰ ਊਠ ਲੰਘਾਉਣੇ ਆ ਘਰ ਚੋਂ?
ਉਹ ਯਾਰ ਮਿਸਤਰੀ, ਗੁੱਸਾ ਕਾਹਤੇ ਕਰਦਾ? ਮੈਨੂੰ ਇਹ ਦੱਸ, ਆਹ ਕਿਹੜਾ ਗੇਟ ਆ?
ਇਹ ਖੁੱਲਣ ਵਾਲਾ ਵਾ।
ਉਹ ਯਾਰ ਕਿਹੜੀਆਂ ਪੁੱਠੀਆਂ ਗੱਲਾਂ ਕਰੀ ਜਾਂਦੇ, ਸਾਰੇ ਗੇਟ ਖੁੱਲਣ ਵਾਲੇ ਹੁੰਦੇ ਨੇ।
ਉਹ ਭਰਾਵਾ, ਚੱਲ ਤੂੰ ਇਹ ਦੱਸ, ਤੈਨੂੰ ਡਿਜ਼ਾਈਨ ਕਿਹੋ ਜਿਹਾ ਚਾਹੀਦਾ?
ਡਿਜ਼ਾਈਨ ਇਹਦੇ ਗਲੇ ਤੇ ਹੈਂਡ ਵਰਕ ਕਰਦੇ ਯਾਰ, ਗ੍ਰਿਲ ਗੁਰਲ ਦਾ ਬਣਾ ਦੇ ਆਪਣੇ ਹਿਸਾਬ ਨਾਲ।
ਉਹ ਭਾਈ, ਤੈਨੂੰ ਸ਼ੇਪ ਕਿਹੋ ਜਿਹੀ ਚਾਹੀਦੀ ਆ ਗੇਟ ਦੀ, ਫੇਰ ਹੀ ਬਣਾਵਾਂਗੇ, ਕਿਸੇ ਆਪਣੇ ਤਰੀਕੇ ਨਾਲ ਬਣਾ ਦਈਏ।
ਅੱਛਾ ਸ਼ੇਪ, ਫਿਰ ਸਿੱਧੀ ਗਿਆ ਨਾ ਸ਼ੇਪ।
ਹਾਂ ਹਾਂ
ਮਿਸਤਰੀ ਮੇਰੀ ਗੱਲ ਸੁਣ, ਜਿਹੜਾ ਉਹ ਨਹੀਂਗਾ ਯਾਰ, ਉਹ ਦਿੱਲੀ ਦੇ ਵਿੱਚ ਜਿਹੜਾ ਇੰਡੀਆ ਗੇਟ, ਉਹ ਜਿਹਾ ਬਣਾਉਣਾ।
ਹਾਂ ਹਾਂ,
ਉਹ ਯਾਰ ਕੀ ਕਰੀ ਜਾਂਦਾ ਮਿਸਤਰੀ?
ਤੂੰ ਨਾ ਸਵੇਰ ਦਾ ਟਾਈਮ ਆ, ਚੱਲ ਜਾ ਬਾਹਰ ਜਾ, ਚੱਲ ਜਾ।
ਅੱਛਾ ਇਹ ਕਿੰਨੇ ਦਾ ਵਾ ਇਹ ਦੱਸ?
ਇਹ ਹੈਗਾ ਵਾ, ਇਹਦਾ ਵਜਨ ਹੈਗਾ 10 ਕਿਲੋ, ਇਹ ਬਣਿਆ 15,000 ਦਾ ਬਣਿਆ।
15,000 ਦਾ। ਐ ਕਰੇ ਚੋਂ ਕਿਲੋ ਕਰ ਦੇ।
ਯਾਰ ਕਿਲੋ ਨੂੰ ਤੂੰ ਮੇਰੇ ਤੋਂ ਅੰਬ ਲੈਣ ਆਇਆ ਵਾ? ਮੈਂ ਕਿਲੋ ਕੱਢਦਾ ਇਹ ਚੋਂ, ਕਮਾਲ ਕਰੀ ਜਾਂਦਾ ਤੂੰ।
ਅੱਛਾ ਕਿਲੋ ਨਹੀਂ ਦੇਵੇਂਗਾ ਹੈਂ। ਅੱਛਾ ਮੇਰੀ ਗੱਲ ਸੁਣ, ਇਦੋਂ ਉਹ
ਤੂੰ ਕਾਲਜ ਬਿਲਡਿੰਗ ਕਰਾ ਲਾ ਵੀਰ, ਹੱਥ ਨਾ ਫੜ, ਡੌਲੇ ਨਾ ਫੜ, ਬਾਈਸੈਪ ਲੱਗਿਆ ਅੱਜ।
ਲੱਗਿਆ ਤੇਰਾ ਬਾਈ ਸਾਹਿਬ ਇੱਥੇ ਤੂੰ ਵੱਡਾ ਬਰੂਸ ਲੀ। ਮੇਰੀ ਗੱਲ ਸੁਣ, ਇਹ ਕਿੰਨੇ ਦਾ ਵਾ ਘੱਟ ਤੋਂ ਘੱਟ?
ਇਹ ਘੱਟ ਤੋਂ ਘੱਟ ਯਾਰ ਗੇਟ ਤੈਨੂੰ ਇਹ 15 ਦਾ ਵਾ, ਘੱਟ ਤੋਂ ਘੱਟ 10,000 ਦਾ ਮਿਲ ਜੂ ਗੇਟ ਤੈਨੂੰ।
ਉਹ ਨਹੀਂ, ਬਹੁਤ 10,000 ਸਾਲਾ ਬਹੁਤ ਹੁੰਦਾ, ਇਦੋਂ ਥੋੜਾ ਘੱਟ ਦੱਸ ਯਾਰ।
ਯਾਰ ਇਸ ਤੋਂ ਘੱਟ ਤਾਂ ਫਿਰ 7,000 ਦਾ ਸਾਡੇ ਕੋਲ, ਉਸ ਤੋਂ ਥੱਲੇ ਨਹੀਂ।
ਸੱਤ ਨਹੀਂ ਯਾਰ, ਹੋਰ ਥੋੜਾ ਥੱਲੇ ਆ ਜਾ।
ਯਾਰ ਤੂੰ ਆਪਣੇ ਗੇਟ ਨੂੰ ਪੱਲੀਆਂ ਲਾ ਲਾ, ਐ ਗੱਲ ਨਹੀਂ ਬਣਨੀ। ਤੂੰ ਵੀਰ ਜਾ, ਇਹਦਾ ਟਾਂਕਾ ਲਾ ਦਿੰਦਾ ਤੈਨੂੰ ਮੈਂ ਫ੍ਰੀ, ਤੇ ਟਾਂਕਾ ਲਾ ਕੇ ਤੂੰ ਚੱਲ ਜਾ ਮੇਰਾ ਦਿਮਾਗ ਨਾ ਖਾ, ਬਹਿ ਜਾ ਸਾਈਡ ਤੇ, ਕਿੱਥੇ ਤੈਨੂੰ ਬਹਿ ਜਾ ਸਾਈਡ ਤੇ ਬਹਿ ਜਾ।
ਉਹ ਮਿਸਤਰੀ ਮੇਰੀ ਗੱਲ ਸੁਣ, ਆਪਾਂ ਨਾ ਯਾਰ ਇੱਕ ਪੌੜੀ ਬਣਾਉਣੀ ਆ ਘਰ ਨੂੰ।
ਹਾਂ ਯਾਰ ਤੂੰ ਦਿਮਾਗ ਹੀ ਖਾਣ ਲੱਗ ਜਾ। ਕੈ ਫੁੱਟ ਚਾਹੀਦੀ ਆ ਪੌੜੀ ਤੈਨੂੰ?
ਪੌੜੀ ਆਪਾਂ ਨੂੰ ਤੂੰ ਲਾ ਲਾ ਹਿਸਾਬ 60 ਫੁੱਟ ਚਾਹੀਦੀ ਆ।
ਉਹ ਗੁਰੂਆ, ਤੂੰ ਰੱਬ ਨੂੰ ਮਿਲਣ ਜਾਣਾ ਵਾ?
60 ਫੁੱਟ ਚਾਹੀਦੀ ਆ, ਹੋਰ ਕੁਛ?
ਯਾਰ ਹੱਦ ਕਰੀ ਜਾਂਦਾ ਤੂੰ।
ਦਿਮਾਗ ਖਰਾਬ ਕੀਤਾ ਹੋਇਆ ਤੈਂ ਤਾਂ।
ਮੇਰੀ ਗੱਲ ਸੁਣ, ਪੌੜੀ ਪਤਾ ਕਿਹੋ ਜਿਹੀ ਬਣਾਉਣੀ ਆ ਆਪਾਂ ਨੇ?
ਕਹੇ ਜੀ।
ਇਹ ਐ ਕਰਕੇ ਜਾਵੇ ਗੋਲ।
ਐਂ ਕਰਕੇ ਅਸੀਂ ਤਾਂ ਨਹੀਂ ਬਣਾਉਂਦੇ ਗੁਰੂਆ, ਤੂੰ ਸ਼ਕਤੀਮਾਨ ਤੋਂ ਬਣਵਾ ਲਾ। ਐਂ ਕਰਕੇ ਕਿਹੜੀ ਪੌੜੀ ਹੁੰਦੀ ਆ?
ਉਹ ਯਾਰ ਅੱਜ ਕੱਲ ਚੱਲੀਆਂ ਨੇ ਨਵੀਆਂ, ਹੋਰ ਹੀ ਗੱਲਾਂ ਕਰੀ ਜਾਂਦਾ ਤੂੰ।
ਲੈ ਚੱਲੀ ਜਾਣੇ ਨਵੀਆਂ।
ਅੱਛਾ
ਕਿੱਧਰ ਦੁਕਾਨ 'ਚ ਨਾ ਵੜਿਆ ਕਰ ਮੇਰਾ ਭਰਾ, ਤੂੰ ਇੱਥੇ ਖੜ ਜਾ।
ਉਹ ਮੈਂ ਕਿਹਾ ਸਮਾਨ ਦੇ।
ਪਹਿਲੇ ਸਵੇਰ ਦਾ ਟਾਈਮ ਆ। ਦੱਸ, ਹੋਰ ਦੱਸ ਤੂੰ, ਤੈਨੂੰ ਚਾਹੀਦਾ ਮੇਨ ਚੀਜ਼ ਦੱਸ ਯਾਰ।
ਚੱਲ ਜੇ ਉਹ ਸੁਣੇਗਾ ਵੀ, ਵਕੀਲ ਵਾਂਗੂ ਬੋਲੀ ਹੋ ਜਾਂਦਾ ਵਾ।
ਤੂੰ ਵੀ ਤਾਂ ਮੂੰਹ ਨੂੰ ਕੁੱਤਾ ਬੰਨੇ ਹੋਇਆ ਗੁਰੂਆ।
ਸੁਣ ਮੇਰੀ ਗੱਲ, ਜੇ ਆਪਾਂ ਤੇਰੇ ਤੋਂ ਪੌੜੀ ਲਈਏ ਨਾਲ ਫਰੀ ਕੀ ਆ?
ਹਾਂ, ਆ ਦੁਕਾਨ ਲੈ ਲਈ ਫਰੀ।
ਲੈ
ਉਹ ਯਾਰ ਤੂੰ ਸਬਜ਼ੀ ਲੈਣ ਆਇਆ ਵਾ, ਤੈਨੂੰ ਧਨੀਆ ਫਰੀ ਦੇ ਦੇਵਾਂ। ਉਹ ਇੱਥੇ ਥੋੜੀ ਆ, ਆਫਰਾਂ ਭਾਲਦਾ ਮੈਕਡੋਨਲਡ ਵਾਲੀਆਂ ਤੂੰ। ਬਾਏ ਵਨ ਗੈਟ ਵਨ ਦੇਦਾ ਤੈਨੂੰ ਪਿਊਮਾ ਨਾਲ।
ਓ ਯਾਰ ਕੀ ਮਿਸਟਰ ਕੀ ਹੋ ਗਿਆ? ਗਾਹਕ ਨੂੰ ਪਿਆਰ ਨਾਲ ਸਤਿਕਾਰ ਨਾਲ ਬੋਲੀਦਾ ਵਾ, ਹੱਦ ਹੋਈ।
ਪਿਆਰ ਨਾਲ ਤੈਨੂੰ ਮੈਂ ਐਂ ਕਰਨ ਲੱਗ ਜਾਵਾਂ ਪਿਆਰ ਨਾਲ?
ਓ ਯਾਰ ਮਿਸਤਰੀ ਪਿਆ।
ਕਮਾਲ ਕੀਤੀ ਪਈ ਆ।
ਅੱਛਾ ਮੇਰੀ ਗੱਲ ਸੁਣ, ਆਪਾਂ ਨੂੰ ਪੌੜੀ ਨੂੰ ਲਾਈਟ ਵੀ ਲਾਉਣੀ ਹੈ ਯਾਰ।
ਹਾਂ ਓ ਯਾਰ, ਉਹ ਮੈਂ ਬਿਜਲੀ ਵਾਲਾ ਵਾਂ?
ਤੂੰ ਲਾਉਂਦਾ ਨਹੀਂ ਲਾਈਟਾਂ?
ਮੈਂ ਤਾਂ ਬਿਲਡਿੰਗ ਦੀ ਲਾਈਟਾਂ ਕੱਢਦਾ ਵਾਂ, ਤੂੰ ਕਢਾਉਣੀਆਂ ਦੇਖ।
ਓ ਯਾਰ ਅੰਦਰ ਅੰਦਰ ਸਮਾਨ ਦੇਖ ਲਈਏ ਕੀ ਆ ਤੇਰੇ ਕੋਲ।
ਆਹ ਪੈ ਲੰਬਾ ਦੇਣੇ ਕੱਢਾਂ। ਇੱਧਰ ਸਮਾਨ ਨਾ ਦੇਖ, ਇੱਥੇ ਇੱਧਰ ਆਇਆ ਮੇਰਾ ਭਰਾ, ਇੱਧਰ ਆਇਆ ਮੇਰਾ ਭਰਾ।
ਓ ਯਾਰ ਦੇਖ ਤਾਂ ਲੈਣ ਦੇ, ਕੀ ਪਤਾ ਮੈਂ ਕੀ ਲੈ ਜਾਵਾਂ।
ਆ ਨਹੀਂ ਹੈਗੀ ਤੇਰੀ ਇੰਨੀ ਬੜੀਆਂ ਜੇਬਾਂ ਜਿਹੜਾ ਤੂੰ ਆਹ ਪਾ ਲੇਗਾ ਐਂਗਲ ਉਂਗਲ ਜੇਬ 'ਚ। ਚੋਰੀ ਦਾ ਕੰਮ ਛੱਡ ਦੇ ਮੇਰਾ ਭਰਾ, ਮੰਗਣ ਵਾਲਾ ਠੀਕ ਆ। ਆ ਵੈਲਡਿੰਗ ਕਰ ਦਿੰਦਾ ਕੌਲੇ ਨੂੰ, ਆ ਤੂੰ ਆਪਣਾ ਕੰਮ ਸਟਾਰਟ ਕਰ, ਮੇਰੇ ਤੋਂ ਹੀ ਗੱਲ ਆ ਸਟਾਰਟ।
ਆਹ ਕੀ ਆ? ਦੱਸ ਆਹ ਕੀ ਆ?
ਕਿਹੜਾ?
ਇਹ ਤਵੇ ਨੇ ਰੋਟੀਆਂ ਪਕਾਉਣ ਵਾਲੇ।
ਤੂੰ ਵੀਰ ਬਹਿ ਜਾ, ਸਾਹ ਸੂ ਲੈ ਲਾ, ਤੂੰ ਕੰਮ ਕਰਨ ਦੇ।
ਉਹ ਕਰ ਲਾ ਕੰਮ, ਮੈਂ ਕਿਹੜਾ ਤੇਰੇ ਇੱਥੇ ਡਾਂਗ ਮਾਰੀ ਜਾਂਦਾ। ਉਹ ਆਹ ਕੀ ਚੱਕ ਲਿਆ, ਜੰਗ ਲੜਨ ਚੱਲੇ ਆ?
ਉਹ ਭਰਾਵਾ ਇਹ ਸੇਫਟੀ ਆ,
ਸੇਫਟੀ ਆ, ਫਿਰ ਐਨਕਾਂ ਕਾਹਤੇ ਲਾਈਆਂ ਨੇ?
ਮੈਂ ਗੋਆ ਜਾਣਾ ਬੀਚ ਤੇ ਨਹਾਉਣ, ਤਾਂ ਲਾਈਆਂ ਨੇ। ਕਮਾਲ ਕਰੇ, ਕੰਮ ਕੁਮ ਕਰਨ ਦੇ ਯਾਰ ਕੋਈ, ਜਿਹੜਾ ਸੋਚਦਾ ਤੂੰ ਕੰਮ ਵੀ ਨੀ ਸਿਰੇ ਲਾਉਂਦਾ।
ਕੰਮ ਕਰਨ ਦੇ। ਚੱਲ ਆ ਮਾੜੇ ਅੰਦਰ ਚੱਲਦੇ ਆ।
ਕਿੱਥੇ ਅੰਦਰ ਚੱਲਦੇ ਆ? ਕਿੱਧਰ ਅੰਦਰ ਜਾਣਾ ਵਾ?
ਉਹ ਯਾਰ ਸਮਾਨ ਦੇਖ ਲਈਏ ਕੋਈ, ਆ ਜਾ।
ਸਮਾਨ ਦੇਖ ਲਈਏ, ਅੰਦਰ ਚੱਲਦੇ ਆ।
ਆ ਤਾਂ ਸਹੀ, ਗੁੱਸੇ ਬਹੁਤ ਹੁੰਨਾ ਯਾਰ, ਕੀ ਗੱਲ ਤੂੰ?
ਅੰਦਰ ਬੜਾ ਜਾਨਾ ਤੂੰ।
ਉਹ ਆ ਕੀ ਨਲਕਾ ਓਏ ਪਾਣੀ ਗੇੜਨ ਵਾਲਾ?
ਆ ਪੈਰ ਰੱਖ ਅੱਗੇ, ਤੈਨੂੰ ਮੈਂ ਗੇੜ ਕੇ ਦਿਖਾਵਾਂ।
ਹਾਂ
ਪੈਰ ਰੱਖ ਅੱਗੇ। ਕਮਾਲ ਕਰੀ ਜਾਂਦਾ, ਨਲਕਾ ਲੱਗਦਾ ਤੈਨੂੰ?
ਓਏ ਚੱਲ, ਸੰਦਾਂ ਨੂੰ ਹੱਥ ਨਾ ਲਾ, ਕਿਉਂਕਿ ਕਰੰਟ ਮਾਰਦੇ ਆ ਇਹ।
ਸੰਦਾਂ ਨੂੰ ਹੱਥ ਨਾ ਲਾ। ਦੱਸ ਲੈਣਾ ਕੀ ਹੈ ਵੀਰ?
ਉਹ ਵਿੱਚ ਕਬਾੜ ਦਾ ਵੀ ਖੋਲਿਆ ਕੰਮ।
ਯਾਰ ਕਿਉਂ ਜਬਲੀਆਂ ਮਾਰੀ ਜਾਂਦਾ ਵੀਰ? ਸਵੇਰ ਦਾ ਟਾਈਮ ਆ, ਤੈਨੂੰ ਕਿਉਂ ਲੈ ਤੂੰ ਕੁਛ ਲੈ ਮਾਰ ਕੁਛ।
ਉਹ ਚੱਲ ਮਾਰ ਟੈਨਸ਼ਨ, ਗੁੱਸਾ ਨਾ ਕਰ। ਆਹ ਕੀ ਆ ਦੱਸ ਤੂੰ?
ਇਹ ਮਸਾਇਲ ਆ, ਚੰਨ ਤੇ ਭੇਜਣੀ ਆ, ਹਮਲਾ ਕਰਨਾ ਉੱਥੇ ਜਾ ਕੇ। ਉਹ ਵੀਰ ਕੁਛ ਲੈ ਲਾ ਜੇ ਲੈਣਾ ਆ।
ਉਹ ਲੈ ਕੇ ਸਮਾਨ ਤੈਨੂੰ ਦੱਸੂਗਾ ਮੈਂ, ਐਂਡ ਤੇ ਲੈ ਕੇ ਜਾਊਂਗਾ। ਯਾਰ ਸਾਡੇ ਨਾਲ ਪੱਖਾ ਹੈ ਨਹੀਂ, ਆ ਵੀ ਲੈ ਜਾ ਮੈਂ।
ਉਹ ਯਾਰ ਤੇਰੀਆਂ ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਨੂੰ ਬੈਠਾ ਮੈਂ। ਤੂੰ ਬਾਹਰ ਆ ਵੀਰ, ਤੂੰ ਐ ਨਹੀਂ ਤੇਰਾ ਮੈਂ ਫੇੜੇ ਮਾਰਨ ਲੱਗ ਜਾਣਾ।
ਉਹ ਬਾਹਰ।
ਸਮਝੀਦਾ ਹੁੰਦਾ ਵਾ ਵੀਰ, ਜੇ ਤੈਨੂੰ ਮੈਂ ਵੀਰੇ ਵੀਰੇ ਕਹਿ ਕੇ ਬੋਲਦਾ ਪਿਆ, ਤੂੰ ਸਿਰੀ ਚੜੀ ਜਾਂਦਾ।
ਉਹ ਯਾਰ ਸਮਝਦਾ ਪਿਆ ਵਾਂ। ਚੱਲ ਸਰੇ ਚੱਲ, ਮੈਨੂੰ ਮੇਰੀ ਗੱਲ ਸੁਣ, ਗੁੱਸਾ ਨਾ ਕਰ। ਆਹ ਗੇਟ ਮੈਨੂੰ ਪਸੰਦ ਆ ਗਿਆ, ਇਹ ਫਾਈਨਲ ਕਰ ਦੇ।
ਫਾਈਨਲ ਮੈਚ ਆ ਇਹ, ਫਾਈਨਲ ਕਰਦਾ।
ਉਹ ਭਰਾਵਾ ਸਿਲੈਕਟ ਆ ਇਹ, ਤੂੰ ਇਹ ਲੈ ਜਾਣਾ ਸੀ ਹੁਣ, ਇਹ ਦੇ ਦੇ।
ਚੱਲ ਠੀਕ ਆ। ਤੇਰਾ ਘਰ ਘੁਰ ਕਿੱਥੇ ਆ?
ਘਰ ਮੇਰਾ ਦਰਿਆ 'ਚ ਯਾਰ, ਆਹ ਨਾਲ ਦੇ ਪਿੰਡ ਘਰ ਆ ਮੇਰਾ। ਕਿਹੜੀਆਂ ਗੱਲਾਂ, ਤੂੰ ਮੇਰਾ ਸ਼ਨਾਖਤੀ ਕਾਰਡ ਬਣਾਉਣਾ?
ਉਹ ਵੀਰੇ ਮੈਂ ਛੱਡ ਕੇ ਵੀ ਆਉਣਾ ਤੇਰੇ ਘਰ ਫਿਰ ਗੇਟ ਕਿਵੇਂ ਛੱਡ ਕੇ ਆਵਾਂ?
ਛੱਡ।
ਸਾਧਨ ਹੀ ਲੈ ਕੇ ਜਾਵਾਂਗੇ।
ਤੂੰ ਐ ਕਰ, ਇਹਨੂੰ ਮੋਢਿਆਂ ਤੇ ਛੱਡਿਆ ਈ।
ਉਹ ਯਾਰ ਮੈਂ ਬਰੂਸ ਲੀ ਆ।
ਨਹੀਂ ਤੂੰ ਚੂਸ ਲਈ ਆ।
ਉਹ ਦੇਖ ਕੇ ਬੋਲ ਲਾ।
ਦੇਖਣ ਨੂੰ ਤੂੰ ਸਲਮਾਨ ਖਾਨ ਆ।
ਘੱਟ ਵੀ ਨਹੀਂ ਹੈਗੇ ਅਸੀਂ ਉਦੋਂ। ਹਾਂ ਦੱਸ, ਤੂੰ ਹੁਣ ਫਾਈਨਲ ਕੀਤਾ ਗੇਟ, ਦੱਸ।
ਗੇਟ ਫਾਈਨਲ ਹੋ ਗਿਆ।
ਹਾਂ।
ਪੌੜੀਆਂ ਫਾਈਨਲ ਹੋ ਗਈਆਂ।
ਹਾਂ।
ਤੂੰ ਮੈਨੂੰ ਇਹ ਦੱਸ, ਬਿੱਲ ਕਿੰਨਾ ਬਣ ਗਿਆ?
ਗੇਟ ਦਾ ਬਿੱਲ 15 ਤੇ 40, 55, ਚੱਲ 50,000 ਦੇ ਦੇ ਤੂੰ, ਫਾਈਨਲ ਕਰ।
50,000 ਰੁਪਈਆ ਜ਼ਿਆਦਾ ਨਹੀਂ ਯਾਰ, ਤੂੰ ਥੋੜਾ ਬਹੁਤਾ ਲੈਸ ਤਾਂ ਕਰ ਮੇਰੇ ਨਾਲ।
5000 ਲੈਸ ਹੀ ਕੀਤਾ ਭਰਾਵਾ, ਤੇਰੀ ਹਾਲਤ ਦੇਖ ਕੇ।
ਅੱਛਾ ਫਿਰ ਐਂ ਕਰ, ਮੇਰੀ ਗੱਲ ਸੁਣ, ਬਾਹਲਾ ਨਾ ਬੋਲ, ਮੇਰੇ ਕੋਲ ਟਾਈਮ ਥੋੜਾ ਯਾਰ। ਤੂੰ ਮੇਰੇ ਨਾਲ ਕਿਸ਼ਤਾਂ ਕਰ ਲੈ ਯਾਰ।
ਕੀ?
ਕਿਸ਼ਤਾਂ ਕਰ ਲਾ।
ਆ ਸਾਰਾ ਜਿਹੜਾ ਇੰਨਾ ਦਿਮਾਗ ਲਾਇਆ ਵਾ, ਇਹ ਕਿਸ਼ਤਾਂ ਤੇ ਲਾਇਆ ਵਾ?
ਓ ਯਾਰ ਕਿਸ਼ਤਾਂ ਕਰ ਲੈ, ਮੈਂ ਤੈਨੂੰ ਕਹੀ ਜਾਂਦਾ ਵਾਂ।
ਇੱਕ ਮਿੰਟ ਰੁਕੋ, ਐਂ ਕਰੋ।
ਓ ਯਾਰ ਹੱਦ ਹੋ ਗਈ ਤੇਰੇ ਵਾਲੀ। ਹਾਂ।
ਕੀ ਤੂੰ?
ਓਏ।
ਅੱਜ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ। ਤੇ ਛੋਟੀ ਜਿਹੀ ਰਿਕੁਐਸਟ ਕਰਨੀ ਹੈ ਅਸੀਂ, ਜਮੇ ਛੋਟੀ ਜੀ, ਜਿਹੜਾ ਚਿੱਟਾ ਥੱਲੇ ਬਟਨ ਆ ਸਬਸਕ੍ਰਾਈਬ ਵਾਲਾ, ਇਹਨੂੰ ਕਲਿੱਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਓ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।